ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਈ ਦਿਨਾਂ ਤੋਂ ਆਪਾਂ ਖਬਰਾਂ ਦੇ ਵਿੱਚ ਦੇਖ ਰਹੇ ਹਾਂ ਕਿ ਘੱਗਰ ਹੈ ਜਿਹੜਾ ਉਹ ਚੜ੍ਹ ਚੁੱਕਿਆ ਹੈ, ਭਾਖੜੇ ਦੇ ਵਿੱਚ ਹੈ ਜਿਹੜੀ ਉਹ ਵੱਡੀ ਲੀਕੇਜ ਹੋ ਰਹੀ ਹੈ। ਤੇ ਅੱਜ ਤੁਹਾਨੂੰ ਬਿਲਕੁਲ ਸਹੀ ਸਹੀ ਜਿਹੜੀ ਰਿਪੋਰਟ ਹੈ ਘੱਗਰ ਦੀ ਤੇ ਭਾਖੜੇ ਦੀ, ਜਿਹੜੀ ਬਿਲਕੁਲ ਜੈਨੂਅਨ ਰਿਪੋਰਟ ਹੈ ਕਿ ਕਿਹੋ ਜਿਹਾ ਮਾਹੌਲ ਹੈ ਖਨੌਰੀ ਦੇ ਵਿੱਚ। ਕਹਿੰਦੇ ਘੱਗਰ ਹੈ ਜਿਹੜਾ ਉਹ ਫੁੱਲ ਚੜ੍ਹ ਚੁੱਕਿਆ ਹੈ ਤੇ ਖਤਰੇ ਦੇ ਜਿਹੜੇ ਅਸਾਰ ਨੇ ਉਹ ਨਜ਼ਰ ਆ ਰਹੇ ਨੇ। ਸੋ ਇਹਨਾਂ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਘੱਗਰ ਕਿੰਨਾ ਕੁ ਚੜ੍ਹ ਚੁੱਕਿਆ ਹੈ ਤੇ ਘੱਗਰ ਦਾ ਜਿਹੜਾ ਖਤਰਾ ਹੈ ਉਹ ਕਿੰਨਾ ਕੁ ਮਹਿਸੂਸ ਹੋ ਰਿਹਾ ਹੈ, ਕਿ ਖਤਰੇ ਦੇ ਵਿੱਚ ਹੈ ਜਾਂ ਫਿਰ ਖਤਰੇ ਤੋਂ ਬਾਹਰ ਆ। ਤੇ ਨਾਲ ਹੀ ਭਾਖੜਾ ਨਹਿਰ ਦੀ ਜਿਹੜੀ ਆਪਾਂ ਗੱਲਬਾਤ ਆ ਉਹ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਜੀ, ਇਹ ਘੱਗਰ ਹੈ, ਘੱਗਰ ਦੀਆਂ ਲਾਈਵ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ, ਜੋ ਖਨੌਰੀ ਦੇ ਵਿੱਚ ਦੀ ਘੱਗਰ ਗੁਜ਼ਰਦਾ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਜੀ, ਥੋੜ੍ਹਾ ਜਿਹਾ ਨਿਗਾਹ ਮਾਰੀਏ, ਸਾਹਮਣੇ ਤੁਹਾਨੂੰ ਨਜ਼ਰ ਆਊਗਾ ਇਹ ਭਾਖੜੇ ਦੀਆਂ ਜਿਹੜੀਆਂ ਹੇਠਾਂ, ਭਾਖੜੇ ਦੀ ਜਿਹੜੀ ਲਾਈਨ ਆ ਉਹ ਹੇਠਾਂ ਦੀ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਘੱਗਰ ਦੇ ਹੇਠ ਉੱਪਰ ਹੈ ਜਿਹੜੀ ਉਹ ਬਣੀ ਹੋਈ ਹੈ ਤੇ ਘੱਗਰ ਦੇ ਵਿੱਚ ਦੀ ਜਿਹੜੀ ਲਾਈਨ ਆ ਉਹ ਬਣੀ ਹੋਈ ਹੈ। ਸੋ ਇਸ ਲਾਈਨ ਤੋਂ ਜੇ ਗੱਲ ਕਰੀਏ ਦੋ ਕੁ ਫੁੱਟ ਪਾਣੀ ਹੇਠਾਂ ਚੱਲ ਰਿਹਾ ਏ। ਭਾਖੜੇ ਦੀ ਜੋ ਲਾਈਨ ਬਣੀ ਹੋਈ ਹੈ ਉਸ ਨੂੰ ਟਕਰਾਉਣ ਤੋਂ ਸਿਰਫ ਦੋ ਤੋਂ ਤਿੰਨ ਫੁੱਟ ਦੀ ਜਿਹੜੀ ਦੂਰੀ ਹੈ। ਤੇ ਹੁਣ ਗੱਲ ਕਰੀਏ ਜੀ ਘੱਗਰ ਕਿੰਨੇ ਤੇ ਚੱਲ ਰਿਹਾ ਇਸ ਟਾਈਮ ਹਨਾ, ਮੌਕੇ ਤੇ ਆਪਾਂ ਗੱਲ ਕਰਾਂਗੇ ਕਿ ਘੱਗਰ ਦੀ ਜਿਹੜੀ ਪਾਣੀ ਦੀ ਉਚਾਈ ਹੈ ਜਿਹੜੀ ਉਹ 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 ਕਿੰਨੀ ਚੱਲ ਰਹੀ ਹੈ। ਤੇ ਲੋਕ ਇੱਕ ਗੱਲ ਕਹਿ ਰਹੇ ਨੇ ਕਿ ਕੋਈ ਚੱਕਰ ਨਹੀਂ ਹੈਗਾ, ਇਹ ਤਾਂ ਅਸੀਂ ਹਰ ਰੋਜ਼ ਹੀ ਦੇਖਦੇ ਹਾਂ ਇਸ ਮਾਹੌਲ ਨੂੰ। ਤੇ ਪਹਿਲਾਂ ਤੁਹਾਡੇ ਨਾਲ ਇਹ ਸਾਂਝਾ ਕਰ ਦਈਏ ਵੀ ਘੱਗਰ ਦੀ ਜਿਹੜੀ ਉਚਾਈ ਆ ਉਹ ਕਿੰਨੀ ਹੈ ਤੇ ਕਿੰਨੇ ਤੇ ਘੱਗਰ ਹੈ ਜਿਹੜਾ ਉਹ ਖਨੌਰੀ ਦੇ ਵਿੱਚ ਇਸ ਟਾਈਮ ਚੱਲ ਰਿਹਾ ਹੈ। ਲੋ ਜੀ, ਫਿਰ ਚੈੱਕ ਕਰੋ ਘੱਗਰ ਦੀ ਜਿਹੜੀ ਉਚਾਈ ਹੈ ਜਾਂ ਘੱਗਰ ਹੈ ਜਿਹੜਾ ਕਿੰਨੇ ਤੇ ਚੱਲ ਰਿਹਾ। ਘੱਗਰ ਇਸ ਮੌਕੇ ਚੱਲ ਰਿਹਾ ਜੀ ਸੱਤ ਸੌ ਚਾਲੀ ਤੋਂ ਵੀ ਹੇਠਾਂ ਹੈ, ਸੱਤ ਸੌ ਉਨਤਾਲੀ ਤੇ ਜਿਹੜਾ ਚੱਲ ਰਿਹਾ ਹੈ। ਤੇ ਜਿਹੜੇ ਇੱਥੇ ਦੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਖਤਰੇ ਦੀ ਘੰਟੀ ਹੁੰਦੀ ਹੈ ਉਹ ਘੱਟੋ ਘੱਟ ਵੀ ਸੱਤ ਸੌ ਪੰਜਾਹ ਤੇ ਜਾਂ ਸੱਤ ਸੌ ਉਣੰਜਾ ਤੇ ਜਾ ਕੇ ਹੁੰਦੀ ਹੈ। ਅਜੇ ਕੋਈ ਖਤਰਾ ਨਹੀਂ ਘੱਗਰ ਦੇ ਵਿੱਚ ਹਨਾ, ਬਹੁਤ ਜ਼ਿਆਦਾ ਫਰਕ ਹੈ, ਉਨਤਾਲੀ ਤੇ ਚੱਲ ਰਿਹਾ ਤੇ ਉਣੰਜਾ ਤੇ ਖਤਰੇ ਦੀ ਘੰਟੀ ਹੁੰਦੀ ਹੈ। ਜੇ ਗੱਲ ਕਰੀਏ ਤਾਂ ਦਸ ਫੁੱਟ ਦਾ ਜਿਹੜਾ ਫਰਕ ਹੈ ਉਹ ਪੈ ਰਿਹਾ ਹੈ। ਸੋ ਘੱਗਰ ਦੇ ਵਿੱਚ ਕੋਈ ਖਤਰਾ ਨਹੀਂ। ਤੇ ਹੁਣ ਜਿਹੜੀ ਜ਼ਰੂਰੀ ਵੀਡੀਓ ਬਣਾਉਣ ਲਈ ਅਸੀਂ ਆਏ ਹਾਂ ਉਹ ਹੈ ਜੀ ਵੀਡੀਓ ਨਹਿਰ ਦੇ ਵਿੱਚ ਭਾਖੜਾ ਨਹਿਰ ਜਿਹੜੀ ਉਸ ਦੇ ਵਿੱਚ ਕਹਿੰਦੇ ਵੱਡੀ ਲੀਕੇਜ ਜਿਹੜੀ ਉਹ ਹੋ ਰਹੀ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ ਜੀ ਚੰਗੀ ਤਰ੍ਹਾਂ। ਪਹਿਲਾਂ ਤਾਂ ਘੱਗਰ ਦੇ ਬਾਬਤ ਅਜੇ ਕੋਈ ਖਤਰਾ ਨਹੀਂ ਖਨੌਰੀ ਦੇ ਵਿੱਚ, ਕਿਸੇ ਨੂੰ ਕੋਈ ਪਰਵਾਹ ਕਰਨ ਦੀ ਲੋੜ ਨਹੀਂ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਵੈਸੇ ਹੀ ਮੀਡੀਆ ਤੇ ਕਹਿੰਦੇ ਚਾਰ ਵਿਊ ਲੈਣ ਦੇ ਲਈ ਨਾ ਲੋਕਾਂ ਨੂੰ ਸੁੱਕਣੇ ਪਾਇਆ ਹੋਇਆ ਹੈ, ਲੋਕਾਂ ਦੀ ਜਾਨ ਹੈ ਜਿਹੜੀ ਉਹ ਤਲੀ ਤੇ ਲਿਆਈ ਹੋਈ ਆ। ਕਿਸੇ ਨੂੰ ਕੋਈ ਖਤਰੇ ਦੀ ਲੋੜ ਨਹੀਂ ਹੈਗੀ, ਬਿਲਕੁਲ ਜਿਹੜਾ ਘੱਗਰ ਹੈ ਉਹ ਸਹੀ ਚੱਲ ਰਿਹਾ ਹੈ। ਕੋਈ ਪਾਣੀ ਦੀ ਵੀ ਕੋਈ ਜ਼ਿਆਦਾ ਸਪੀਡ ਨਹੀਂ ਵੀ ਆਪਾਂ ਕਹਿ ਸਕਦੇ ਹਾਂ ਵੀ ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ ਹੈ, ਪਾਣੀ ਦੀ ਵੀ ਕੋਈ ਸਪੀਡ ਨਹੀਂ, ਘੱਗਰ ਹੈ ਜਿਹੜਾ ਬਿਲਕੁਲ ਨੋਰਮਲ ਚੱਲ ਰਿਹਾ ਹੈ। ਹੁਣ ਆਪਾਂ ਜਿਹੜੀ ਦੂਜੀ ਵੀਡੀਓ ਆ ਉਹ ਬਣਾਉਂਦੇ ਆ ਜੀ। ਜਿਹੜੀ ਨਹਿਰ ਦੇ ਵਿੱਚ ਲੀਕੇਜ ਦੀ ਜਿਹੜੀ ਗੱਲ ਹੋਈ ਹੈ, ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇਹ ਘੱਗਰ ਤੁਸੀਂ ਦੇਖ ਲਿਆ ਤੇ ਇੱਧਰ ਹੈ ਜੀ ਭਾਖੜਾ ਨਹਿਰ, ਜੋ ਬਿਲਕੁਲ ਘੱਗਰ ਦੇ ਕਹਿੰਦੇ ਉੱਪਰ ਦੀ ਹੈ ਜਿਹੜੀ ਉਹ ਚੱਲਦੀ ਹੈ, ਭਾਖੜਾ ਨਹਿਰ ਹੈ। ਤੇ ਤੁਸੀਂ ਦੇਖਿਆ ਹੀ ਹੋਣਾ ਕਿ ਜਿਹੜੀ ਇਸ ਦਾ ਹੇਠਲਾ ਪੱਧਰ ਹੈ ਜਿਹੜਾ ਨਹਿਰ ਦਾ, ਉਹ ਤੋਂ ਸਿਰਫ ਦੋ ਕੁ ਫੁੱਟ ਦੀ ਜਿਹੜੀ ਦੂਰੀ ਹੈ ਉਹ ਘੱਗਰ ਦੀ ਰਹਿ ਚੁੱਕੀ ਹੈ। ਤੇ ਬਾਕੀ ਇਹ ਨਹਿਰ ਦਾ ਵੀ ਆਪਾਂ ਹੁਣ ਜਾਇਜ਼ਾ ਜਾ ਕੇ ਲੈਂਦੇ ਹਾਂ ਜਿੱਥੇ ਇਹਦੀ ਲੀਕੇਜ ਹੋ ਰਹੀ ਹੈ।